ਕਾਫੀ ਚੀਜ਼ਾਂ ਤਾਂ ਨਾ ਜੀ ਇਹਦੇ 'ਚ ਡਿਪੈਂਡ ਕਰਦੀਆਂ ਨੇ ਮਾਂ ਬਾਪ ਦੇ ਉੱਤੇ।
ਹੂੰ।
ਕਈ ਵਾਰੀ ਕੀ ਹੁੰਦਾ ਕਿ ਬੱਚੇ ਤੁਹਾਡੇ ਕਿੱਦਾਂ ਦਾ ਬਿਹੇਵ ਕਰਦੇ ਆ, ਬੱਚੇ ਤੁਹਾਡੇ ਦੂਜਿਆਂ ਨਾਲ ਘੁਲ ਮਿਲ ਕੇ। ਹੁਣ ਜਿਵੇਂ ਮੇਰੇ ਬੱਚਿਆਂ ਨੂੰ ਆਦਤ ਆ, ਹੁਣ ਜੇ ਤੁਸੀਂ ਆਏ ਹੋ, ਭਾਵੇਂ ਤੁਸੀਂ ਪਹਿਲੀ ਵਾਰੀ ਮਿਲਦੇ, ਉਹਨਾਂ ਨੇ ਬਸ ਤੁਹਾਨੂੰ ਬੜੇ ਵਧੀਆ ਤਰੀਕੇ ਨਾਲ ਹੀ ਮਿਲ, ਉਹਨਾਂ ਨੇ ਬੜਾ ਘੁੱਟ ਕੇ ਮਿਲਣਾ ਸੀ।
ਹੂੰ। ਹੂੰ।
ਉਹਨਾਂ ਨੂੰ ਉਹਨਾਂ ਦਾ ਮਾਈਂਡ ਸੈਟ ਹੀ ਇੱਦਾਂ ਹੈ ਵੀ ਤੁਸੀਂ ਹਰੇਕ ਨੂੰ ਇੱਦਾਂ ਮਿਲੋ, ਕੋਈ ਵੱਡਾ ਆਉਂਦਾ ਪੈਰੀਂ ਹੱਥ ਲਾ ਕੇ ਮਿਲੋ, ਆਹ ਚੀਜ਼ ਕਰਕੇ ਮਿਲੋ।
ਹੂੰ। ਹੂੰ।
ਉਹ ਜਿਵੇਂ ਮੇਰੀ ਆਦਤ ਆ, ਮੈਂ ਹੁਣ ਮੰਨ ਲਓ ਰਿਸ਼ੀ ਮੈਮ ਆਉਂਦੇ ਆ, ਈਵਨ ਕਿ ਭੱਲਾ ਸਾਹਿਬ ਆਉਂਦੇ ਆ, ਕੋਈ ਆਉਂਦੇ ਆ, ਮੈਂ ਸੋਚਦਾ ਥੋੜ੍ਹੀ ਆ ਮੈਂ ਪੈਰੀਂ ਹੱਥ ਲਾਉਣੇ ਆ, ਮੇਰੇ ਦਿਮਾਗ 'ਚ ਹੀ ਆ ਉਹ ਚੀਜ਼ ਆਟੋਮੈਟਿਕਲੀ, ਉਹ ਭਾਜੀ ਕਿੱਦਾਂ ਇਹ ਆ ਉਹ, ਹੈ ਨਾ।
ਹੂੰ। ਹੂੰ। ਹਾਂ। ਹੂੰ। ਹੂੰ।
ਉਵੇਂ ਹੀ ਮੈਂ ਮੇਰੇ ਬੱਚੇ ਉਵੇਂ ਉਸੇ ਤਰੀਕੇ ਨਾਲ ਹੋ ਗਏ ਨੇ।
ਹੂੰ।
ਸੋ ਮੈਨੂੰ ਜਿਹੜੇ ਖਾਸ ਕਰਕੇ ਜਿਵੇਂ ਹੁਣ ਇੱਧਰਲਾ ਅਤੇ ਉੱਧਰਲਾ ਕਲਚਰ ਆ, ਮੇਰੇ ਬੱਚੇ ਨੇ ਤਾਂ ਦੋਨੇ ਹੀ ਦੇਖੇ ਹੋਏ ਨੇ, ਹੈ ਨਾ।
ਹਾਂਜੀ, ਹਾਂ।
ਸੋ ਬਾਹਲਾ ਉਹ 'ਚ ਫਰਕ ਨਹੀਂ ਹੈਗਾ, ਬਟ ਅਸੀਂ ਰਹਿੰਦੇ ਉੱਥੇ ਬਿਲਕੁਲ ਹੀ ਉਵੇਂ ਆ ਇੰਡੀਆ ਵਾਲੇ ਹਿਸਾਬ ਨਾਲ ਹੀ।
ਕੌਨਸ਼ੀਅਸਲੀ ਜਿਹੜੇ ਐਫਰਟਸ ਤੁਸੀਂ ਮਤਲਬ ਕੀਤੇ ਹੋਣ ਵੀ।
ਕੌਨਸ਼ੀਅਸਲੀ ਤਾਂ ਬ- ਬਸ ਇਹੀ ਐਫਰਟ ਮੈਨੂੰ ਮੇਰੇ ਮੇਰੇ ਮਨ 'ਚ, ਮੈਂ ਸਿਰਫ ਇੱਕ ਹੀ ਚੀਜ਼ ਮਾਈਂਡ 'ਚ ਬਿਠਾਈ ਹੋਈ ਸੀ ਸ਼ੁਰੂ ਤੋਂ ਲੈ ਕੇ ਹੁਣ ਤੱਕ ਵੀ ਯਾਰ ਪੰਜਾਬੀ ਤੋਂ ਦੂਰ ਨਾ ਹੋ ਜਾਣ ਬਸ, ਠੀਕ ਹੈ।
ਹੂੰ।
ਪੰਜਾਬੀ ਤੋਂ ਦੂਰ ਹੋਣ ਦਾ ਮਤਲਬ ਇਹ ਆ ਵੀ ਆਪਣੇ ਟੋਟਲ ਕਲਚਰ ਨਾਲੋਂ ਹੀ ਦੂਰ ਹੋ ਜਾਂਦੇ ਨੇ। ਇਕੱਲੀ ਇਕੱਲੀ ਲੈਂਗੁਏਜ ਨਹੀਂ ਰਹਿੰਦੀ ਹੈਗੀ, ਬਾਕੀ ਚੀਜ਼ਾਂ ਵੀ ਜਿਹੜੀਆਂ ਹੈਗੀਆਂ ਨੇ ਉਹਨਾਂ ਤੋਂ ਵੀ ਆਪਾਂ ਦੂਰ ਹੋ ਜਾਂਦੇ ਹਾਂ ਕਿਤੇ ਨਾ ਕਿਤੇ।
ਬਿਲਕੁਲ, ਹਾਂ।
ਜਦੋਂ ਬੋਲਣਾ ਚਾਲਣੋਂ ਹਟ ਜਾਂਦੇ ਹਾਂ, ਮਾਹੌਲ ਹੋ ਜਾਂਦਾ।
ਹੂੰ।
ਕਿਉਂਕਿ ਹੁਣ ਮੇਰੇ ਕੀ ਆ, ਮੇਰੇ ਸਰਕਲ ਦੇ ਵਿੱਚ ਜਿੰਨੇ ਬੰਦੇ ਨੇ ਉਹ ਰੋਜ਼ ਮੇਰੇ ਕੋਲ ਆਉਂਦੇ ਨੇ, ਅਤੇ ਇਹਨਾਂ ਦੀ ਵੀ ਆਦਤ ਆ, ਚਿੰਦੇ ਹੋਣੀ ਵੀ ਬੈਠ ਕੇ ਉਹਨਾਂ ਨਾਲ ਗੱਪਾਂ ਮਾਰਦੇ ਆ।
ਹੂੰ। ਅੱਛਾ।
ਔਰ ਇੱਕ ਨਾ ਘਰਾਂ ਦੇ ਵਿੱਚ ਗੱਲਾਂ ਮੁੱਕਦੀਆਂ ਜਾ ਰਹੀਆਂ, ਜਿਹੜੀ ਮੈਨੂੰ ਇੱਕ ਸਭ ਤੋਂ ਵੱਡੀ ਵਿਪਤਾ ਵਾਲੀ ਗੱਲ ਲੱਗਦੀ ਆ, ਉਹ ਨਹੀਂ ਹੋਣਾ ਚਾਹੀਦਾ।
ਹਾਂਜੀ। ਹੂੰ, ਬਿਲਕੁਲ, ਬਿਲਕੁਲ। ਹੂੰ।
ਤੁਹਾਡੇ ਜਿਵੇਂ ਤੁਸੀਂ ਕਹਿੰਦੇ ਹੋ ਕਿ ਫੈਮਿਲੀ ਹੱਗ ਦਾ ਟਾਈਮ ਹੈ ਨਾ, ਇੱਕ ਨੋ ਫੋਨ ਜ਼ੋਨ ਵੀ ਹੋਣਾ ਚਾਹੀਦਾ, ਹੈ ਨਾ।
ਹੂੰ। No phone zone and no screen.
ਹਾਂ, ਉਹ ਉਹ ਨੋ ਸਕਰੀਨ ਟਾਈਮ ਬਹੁਤ ਜ਼ਿਆਦਾ ਹੈ।
ਹਾਂ। ਹੂੰ, ਹੂੰ, ਹੂੰ।
ਸਾਡੇ ਤਾਂ ਰੋਜ਼ ਰੇਡ ਪੈਂਦੀ ਹੈ ਘਰੇ, ਹੈ ਨਾ।
ਅੱਛਾ।
ਮੇਰੀ ਵਾਈਫ ਤਾਂ ਰੇਡ ਮਾਰਦੀ ਆ ਮੇਰੇ ਫੋਨ 'ਤੇ ਵੀ, ਵੀ ਤੁਹਾਡਾ ਸਕਰੀਨ ਟਾਈਮ ਕਿੰਨਾ ਹੈ ਅਤੇ ਬੱਚਿਆਂ ਦਾ ਤੁਹਾਡਾ ਸਕਰੀਨ ਟਾਈਮ ਕਿੰਨਾ ਹੈ।
ਅੱਛਾ। ਹੂੰ। ਹੂੰ।
ਅਤੇ ਸਾਡੇ ਏਕਮ ਕਈ ਵਾਰੀ ਫਸ ਜਾਂਦਾ ਹੈ।
ਹੂੰ।
ਏਕਮ ਦਾ ਪੰਗਾ ਕੀ ਆ ਵੀ ਉਹ ਹੁਣ ਵੱਡਾ ਵਾ, ਸਤਾਰਾਂ ਸਾਲਾਂ ਦਾ ਹੋ ਗਿਆ, ਉਹ ਸਕੂਲ ਦੇ ਵਿੱਚ ਵੀ ਫੋਨ ਚੱਲਦਾ ਹੈ।
ਹਾਂ।
ਉਹ ਕਈ ਵਾਰੀ ਉੱਥੇ ਬੈਠੇ ਕਲਾਸ ਕਲੂਸ 'ਚ ਵੀ ਫੋਨ ਦੇਈ ਜਾਂਦਾ, ਸਕਰੀਨ ਟਾਈਮ ਬਹੁਤ ਹੋ ਜਾਂਦਾ, ਠੀਕ ਹੈ।
ਹਾਂ।
ਇੱਦਾਂ ਉੱਦਾਂ ਕਰਕੇ ਉਹਦੇ ਬਹੁਤ ਗਾਲਾਂ ਪੈਂਦੀਆਂ। ਉਹ ਵਿਚਾਰਾ ਆਊਗਾ, ਕਹਿੰਦਾ ਪਾਪਾ ਤੁਸੀਂ ਦੱਸੋ ਨਾ ਮੰਮੀ ਨੂੰ ਵੀ ਆਹ ਚੱਕਰ ਕਰਕੇ ਜਦੋਂ ਅਸੀਂ ਉੱਥੇ ਬੈਠੇ ਰਹਿੰਦੇ ਹਾਂ, ਕਹਿੰਦਾ ਕਈ ਵਾਰੀ ਸਾਡਾ ਆਹ ਚੱਲਦਾ ਰਹਿੰਦਾ।
ਹੂੰ।
ਮੈਂ ਕਿਹਾ ਨਾ ਪੁੱਤ, ਮੈਂ ਕਿਹਾ ਇਹ ਮੇਰਾ ਕੋਈ ਉਹ ਲੈਣ ਦੇਣ ਨਹੀਂ ਗਾ।
ਹੂੰ। ਬਿਲਕੁਲ, ਹਾਂ।
ਮੈਂ ਕਿਹਾ ਸਕਰੀਨ ਟਾਈਮ ਤੇਰਾ ਸਕਰੀਨ ਟਾਈਮ ਹੈ, ਤੂੰ ਆਪਦਾ ਆਪਣੇ ਆਪ ਮੈਨੇਜ ਕਰ।
ਹੂੰ। ਹੂੰ।
ਉਹ ਕਈ ਰੂਲ ਰੈਗੂਲੇਸ਼ਨ ਨੇ ਜਿਹੜੇ ਉਹ ਵੀ ਜ਼ਰੂਰੀ ਨੇ, ਠੀਕ ਹੈ।
ਜ਼ਰੂਰੀ ਨੇ।
ਉਹਨੂੰ ਮੈਨੂੰ ਲੱਗਦਾ ਸਕਰੀਨ ਟਾਈਮ ਵੀ ਬਹੁਤ ਵੱਡੀ ਟਰਬਲ ਆ ਇੱਕ।
ਹਾਂ ਭਾਜੀ, ਪਰ ਇਹ ਵੀ ਇੱਕ ਦਿੱਕਤ ਆ ਕਿ ਅਸੀਂ ਨਿਆਣਿਆਂ ਨੂੰ ਰੋਕਣਾ ਚਾਹੁੰਦੇ ਹਾਂ ਪਰ ਅਸੀਂ ਖੁਦ ਨਹੀਂ ਰੁਕਣਾ ਚਾਹੁੰਦੇ, ਹੈ ਨਾ?
ਹਾਂਜੀ, ਇਹ ਵੀ ਹੈ।
ਹੁਣ ਘਰਾਂ 'ਚ ਅਸੀਂ ਨਿਆਣਿਆਂ ਨੂੰ ਕਹਿੰਦੇ ਹਾਂ ਕਿ ਤੁਸੀਂ ਜੰਕ, ਕਿਉਂਕਿ ਇਹ ਫਿਲਮ ਨਾਲ ਰਿਲੇਟਡ ਚੀਜ਼ਾਂ ਨੇ, ਹੈ ਨਾ, ਕਿਉਂਕਿ ਅਸੀਂ ਨਿਆਣਿਆਂ ਨੂੰ ਕਹਿੰਦੇ ਤੁਸੀਂ ਜੰਕ ਨਾ ਖਾਓ, ਪਰ ਅਸੀਂ ਖੁਦ ਘਰੇ ਜਮ੍ਹਾਂ ਰੱਖਦੇ ਹਾਂ।
ਹਾਂ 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 ਬਿਲਕੁਲ।
ਅਸੀਂ ਆਏ ਕਿ ਇਹਨੂੰ ਸਾਨੂੰ ਨਿੰਬੂ ਪਾਣੀ ਦੇਣ ਲੱਗਿਆ ਸਾਨੂੰ ਹੁੰਦਾ ਵੀ ਲੱਗ ਲੱਗ ਸਾਨੂੰ ਨਿੰਬੂ ਪਾਣੀ ਪਿਆ ਤਾਂ ਨਹੀਂ ਨਹੀਂ ਇਹਨਾਂ ਦੇ ਲਈ ਤੁਸੀਂ ਸੌਫਟ ਡਰਿੰਕ ਜਾਂ ਤੁਸੀਂ ਜੂਸ ਲੈ ਕੇ ਆਓ, ਹੈ ਨਾ?
ਹਾਂ ਹਾਂ,
ਪਰ ਨਿਆਣੇ ਨੂੰ ਅਸੀਂ ਕਹਿੰਦੇ ਕਿ ਤੂੰ ਇਹ ਨਾ ਪੀ।
ਤੂੰ ਨਾ ਪੀ, ਤੂੰ ਨਾ ਪੀ।
ਫੋਨ ਔਰ ਰਿਮੋਟ ਉਹਨਾਂ ਦੇ ਹੱਥ ਚੋਂ ਖੋਹ ਕੇ ਅਸੀਂ ਆਪ ਦੇਖ ਰਹੇ ਹੁੰਦੇ ਹਾਂ, ਤੂੰ ਚੱਲ ਆਪਣਾ ਪੜ੍ਹਾਈ ਕਰ, ਹਨਾ।
ਹੰਡਰਡ ਹਾਂ ਹੰਡਰਡ ਪਰ
ਸੋ ਉੱਥੇ ਮੈਨੂੰ ਲੱਗਦਾ ਕਿ ਇਹਦੇ ਤੇ ਵੀ ਗੱਲ ਹੋਣੀ ਚਾਹੀਦੀ ਕਿ ਜਿਹੜੀ ਚੀਜ਼ ਤੋਂ ਤੁਸੀਂ ਉਹਨਾਂ ਨੂੰ ਰੋਕਦੇ ਹੋ, ਤੁਹਾਨੂੰ ਖੁਦ ਰੁਕਣਾ ਪੈਣਾ ਉਹਦੇ ਤੋਂ।
ਹੰਡਰਡ ਪਰ ਸਾਡੇ ਸਾਡੇ ਬੜਾ ਪੰਗਾ, ਮੈਂ ਕਈ ਵਾਰੀ ਕਰਦਾ ਹੁੰਦਾ ਅਤੇ ਗੁਰਬਾਜ ਨੂੰ ਨਾ ਫਰਿੱਜ ਖੋਲ੍ਹਣਾ ਆ ਗਿਆ, ਅਤੇ ਉਹ ਕੀ ਕਰਦਾ, ਉਹ ਆਉਂਦਾ ਪਹਿਲਾਂ ਫਰਿੱਜ ਖੋਲ੍ਹਦਾ, ਫਿਰ ਉਹ ਸਾਈਡ 'ਤੇ ਜਾਂਦਾ, ਇੱਕ ਉਹ ਛੋਟਾ ਬੈਂਚ ਜਿਹਾ ਲੈ ਕੇ ਆਉਂਦਾ, ਉਹ ਮੂਹਰੇ ਰੱਖਦਾ, ਉਹ ਬੈਂਚ ਤੋਂ ਰੱਖ ਕੇ ਅੱਗੇ ਫਰਿੱਜ 'ਤੇ, ਉਹ ਫਰਿੱਜ ਵੱਡਾ ਉਹ ਬਹੁਤ ਨਾ, ਅਤੇ ਉਹਦੇ ਪੈਰ ਪੂਰ ਰੱਖ ਕੇ ਉੱਪਰ ਤੱਕ ਪਹੁੰਚਦਾ ਅਤੇ ਉੱਤੋਂ ਆਈਸਕ੍ਰੀਮ ਕੱਢਦਾ ਉਹ, ਠੀਕ ਹੈ।
ਹੂੰ ਹੂੰ ਅੱਛਾ। ਹਾਂਜੀ। ਹਾਂ।
ਅਤੇ ਉਹਦੇ ਨਾਲ ਇੰਨੀ ਵਾਈਫ ਨੇ ਉਹਨੂੰ ਪੈਣਾ ਵੀ ਤੂੰ ਐਂ ਕਰਦਾ, ਤੂੰ ਤੇਰੀ ਦੂਜੀ ਆਈਸਕ੍ਰੀਮ ਹੋ ਗਈ, ਫਲਾਣਾ ਹੋ ਗਈ।
ਹੂੰ ਹੂੰ
ਮੈਂ ਕਿਹਾ ਯਾਰ ਮੈਨੂੰ ਗੱਲ ਆ, ਉਹਨੇ ਉੱਦਣ ਹੀ ਹਟ ਜਾਣਾ ਜਿੱਦਣ ਉੱਥੇ ਆਈਸਕ੍ਰੀਮ ਹੋਈ ਨਾ, ਹੈ ਨਾ।
ਉੱਥੇ ਨਹੀਂ ਹੋਊਗੀ, ਆਪਸ਼ਨ ਹੀ ਨਹੀਂ ਹੋਊਗਾ ਘਰ 'ਚ।
ਮੈਂ ਕਿਹਾ ਉੱਥੇ ਆਪਸ਼ਨ ਹੈ ਇਹ, ਹੈ ਨਾ।
ਹੂੰ ਹੂੰ
ਅਤੇ ਕਹਿੰਦੇ ਵੀ ਨਹੀਂ ਵੀ ਵੀ ਰੱਖਣੀ ਤਾਂ ਪੈਂਦੀ ਆ ਕਦੇ ਐਂ।
ਹੂੰ ਹੂੰ
ਮੈਂ ਕਿਹਾ ਨੋ, ਮੈਂ ਕਿਹਾ ਇਹ ਚੀਜ਼ ਆਪਾਂ ਨੂੰ ਸੈਕਰੀਫਾਈਸ ਕਰਨੀ ਪੈਣੀ ਆ।
ਹਾਂਜੀ, ਹਾਂ।
ਔਰ ਮੈਂ ਕਿਹਾ ਮੈਨੂੰ ਇੱਕ ਗੱਲ ਦੱਸ, ਕਿਹੜਾ ਇੱਦਾਂ ਦਾ ਇੰਪੋਰਟੈਂਟ ਬੰਦਾ ਹੈ ਜਿਹੜਾ ਘਰੇ ਆਵੇ ਆਪਣੇ ਅਤੇ ਉਹ ਕਹੇ ਮੈਨੂੰ ਆਈਸਕ੍ਰੀਮ ਖਿਲਾ ਦਿਓ, ਅਤੇ ਅਸੀਂ ਕਹੀਏ ਵੀ ਸਾਡੇ ਆਈਸਕ੍ਰੀਮ ਨਹੀਂ ਤਾਂ ਸਾਡੀ ਬੇਇੱਜ਼ਤੀ ਹੋ ਜੂ, ਹਾਂ, ਹੈ ਨਾ, ਵੀ ਵੀ ਇਹਦੇ ਘਰੇ ਅਫੋਰਡ ਨਹੀਂ ਕਰ ਰਹੇ ਹੈਗੇ ਜਾਂ ਇਹਦੇ ਕੋਲ ਆਈਸਕ੍ਰੀਮ ਨਹੀਂ।
ਹਾਂ, ਜੋ ਵੀ ਕਹਿੰਦੇ ਵੀ Gippy Grewal ਅਫੋਰਡ ਨਹੀਂ ਕਰਦਾ।
ਮੈਂ ਕਿਹਾ ਯਾਰ ਕੀ ਮੈਟਰ, ਮੈਂ ਕਿਹਾ ਅੱਛਾ ਕ ਕਦੇ ਕਦੇ ਅਸੀਂ ਆਪ ਖਾਂਦੇ ਹਾਂ ਜਾਂ ਕਦੇ ਕਦੀ ਕਦੇ ਛਿੰਦਾ ਖਾ ਲੈਂਦਾ, ਕਦੇ ਕਿਸੇ ਦਿਨ ਕਿਸੇ ਬੱਚੇ ਨੇ ਖਾਣੀ ਹੁੰਦੀ ਉਹਨਾਂ।
ਹੂੰ ਹੂੰ
ਮੈਂ ਕਿਹਾ ਇਹਦਾ ਇਹ ਇਲਾਜ ਹੀ ਨਹੀਂ ਹੈ, ਇਹਦਾ ਇਲਾਜ ਹੈ ਹੀ ਨਹੀਂ।
ਹੂੰ
ਇਹਦਾ ਇਲਾਜ ਸਿਰਫ ਇਹ ਆ ਵੀ ਜੇ ਕੋਕ ਨੂੰ ਅਵੋਇਡ ਕਰਨਾ ਨਾ ਤਾਂ ਕੋਕ ਹੋਵੇ ਹੀ ਨਾ, ਹੈ ਨਾ।
ਹਾਂ, ਘਰੇ ਨਾ ਹੋਵੇ। ਹੂੰ
ਹੁਣ ਅਸੀਂ ਕੀ ਕਰਤਾ ਨਾ, ਅਸੀਂ ਗੁਰਬਾਜ ਨੂੰ ਕੋਕ ਨਹੀਂ ਸੀ ਦਿੰਦੇ, ਅਸੀਂ ਬਿਲਕੁਲ ਹੀ ਘੱਟ, ਬਿਲਕੁਲ ਹੀ ਘੱਟ।
ਹੂੰ
ਫਿਰ ਨਾ ਜੇ ਉਹਨੂੰ ਕੋਕ ਦੇਣਾ ਤਾਂ ਉਹਦੇ ਇੰਨੇ ਕੁ ਕੋਕ 'ਚ ਨਾ ਪਾਣੀ ਪਾ ਦੇਣਾ ਡਿਲਿਊਟ ਕਰਕੇ।
ਅੱਛਾ। ਹੂੰ
ਉਹ ਵਿਚਾਰਾ ਇੰਨਾ ਹੋ ਗਿਆ ਨਾ, ਉਹਨੂੰ ਆਪ ਹੀ ਉਹਨੇ ਕਹਿਣਾ ਮੈਨੂੰ ਕੋਕ ਦੇ ਦਿਓ, ਮੈਨੂੰ ਕੋਕ ਦੇ ਦਿਓ, ਮੈਨੂੰ ਕੋਕ ਦੇ ਦਿਓ, ਲੈਣਾ ਉਹਨੇ ਕਹਿਣਾ ਪਲੀਜ਼ ਪਾਣੀ ਪਾ ਕੇ ਦੇ ਦਿਓ, ਅਤੇ ਉਹ ਉਹਨੇ ਕਹਿਣਾ ਪਾਣੀ ਨਾਲ ਦੇ ਦਿਓ, ਹੈ ਨਾ।
ਪਾਣੀ ਪਾ ਕੇ ਦੇ।
ਉਹ ਗਿੱਝ ਗਿਆ।
ਜੀ।
ਹੌਲੀ ਹੌਲੀ ਚੀਜ਼ਾਂ ਨਾ ਇਹ ਥੋੜ੍ਹੀ ਨਹੀਂ ਆਪਾਂ ਨੂੰ ਆਪ ਕਰਨੀਆਂ ਪੈਣੀਆਂ।
ਹੂੰ
ਜਿੰਨੀ ਦੇਰ ਆਪਾਂ ਉਹ ਨਹੀਂ ਕਰਦੇ ਹੈਗੇ। ਆ ਟੀ ਵੀ ਰਿਮੋਟ ਵਾਲੀ ਗੱਲ ਬਿਲਕੁਲ ਪੱਕੀ ਆ, ਆਪਾਂ ਕਈ ਵਾਰੀ ਉਹਨਾਂ ਨੂੰ ਮਨਾ ਕਰ ਦਿੰਦੇ ਹਾਂ ਪੜ੍ਹ, ਆਪਾਂ ਆਪ ਉਹ ਚੀਜ਼ ਲਾ ਲੈਂਦੇ ਹਾਂ। ਸੋ ਆਪਣੇ ਲਈ ਵੀ ਰੂਲ ਤਾਂ ਆਪਾਂ ਨੂੰ ਸੇਮ ਬਣਾਉਣੇ ਪੈਣੇ ਨੇ।
ਹੂੰ ਬਿਲਕੁਲ।
ਨਹੀਂ ਬੱਚਿਆਂ ਨੂੰ ਕੀ ਲੱਗਦਾ, ਆਪਾਂ ਨੂੰ ਕਈ ਵਾਰੀ ਐਂ ਲੱਗਦਾ ਹੁੰਦਾ ਸੀ ਕਿ ਯਾਰ ਮੇਰੇ ਪੇਰੈਂਟਸ ਜੋ ਕਰ ਰਹੇ ਨੇ ਉਹ ਗਲਤ ਕਰ ਰਹੇ ਨੇ।
ਹੂੰ ਹੂੰ ਹੂੰ
ਗਲਤ ਵਾਲੀ ਚੀਜ਼ ਨਹੀਂ ਉਹਨਾਂ ਦੇ ਦਿਮਾਗ 'ਚ ਪੈਣੀ ਚਾਹੀਦੀ। ਉਹਨਾਂ ਦੇ ਮਤਲਬ ਇਹ ਹੋਣੀ ਚਾਹੀਦੀ ਵੀ ਹਾਂ ਉਹ ਵੀ ਤਾਂ ਐਵੇਂ ਹੀ ਕਰ ਰਹੇ ਨੇ ਨਾ, they are doing it for us, ਹੈ ਨਾ, ਉਹ ਚੀਜ਼ ਹੋਣੀ ਚਾਹੀਦੀ।
ਬਿਲਕੁਲ।